ਪਹਿਲਾਂ ਜਦੋਂ ਸ਼ੁਰੂ ਹੋਣ ਲੱਗਦਾ ਪੁਜਾਰੀ, ਜਦੋਂ ਪੈਰਾਂ ਤੇ ਹੋਣ ਲੱਗਦਾ, ਫਿਰ ਸਾਰਿਆਂ ਨੂੰ ਕਹਿੰਦਾ ਵੀ ਦਸਵੰਧ ਦਿਓ, ਉਸ ਰੱਬ ਦੇ, ਉਸ ਵਾਹਿਗੁਰੂ ਦੇ, ਉਸ ਮਾਲਕ ਦੇ ਘਰ ਦੇ ਵਿੱਚ ਤੁਸੀਂ ਪ੍ਰਵਾਨ ਹੋਵੋਗੇ, ਖੁਸ਼ ਹੁੰਦਾ। ਜਦੋਂ ਦਿੰਦੇ ਆ ਉਹਦੀ ਦੁਕਾਨ ਚੱਲ ਪੈਂਦੀ ਆ। ਫਿਰ ਕਹਿੰਦਾ ਮੰਗੋ ਇੱਥੋਂ ਆ ਕੇ, ਸਭ ਕੁਝ ਮਿਲਦਾ ਇੱਥੋਂ ਆ ਕੇ। ਕੋਈ ਨਹੀਂ ਉਹਨੂੰ ਪੁੱਛਦਾ ਵੀ ਜਦੋਂ ਤੂੰ ਪੈਰਾਂ ਤੇ ਖੜਾ ਹੋਇਆ, ਤੂੰ ਤਾਂ ਸਾਤੋਂ ਉਗਰਾਹੀਆਂ ਕਰ ਕਰਕੇ ਹੋਇਆ, ਜਿਹਦੇ ਨਾਂ ਤੇ ਤੂੰ ਇਹ ਬਣਾਇਆ ਸਾਰਾ ਕੁਛ, ਜੇ ਉਹ ਦੇਣੇ ਵਾਲਾ ਸੀ ਫਿਰ ਤੂੰ ਖੁਦ ਉਹ ਤੋਂ ਮੰਗ ਕੇ ਆਪ ਬਣਾ ਲੈਂਦਾ, ਤੂੰ ਸਾਤੋਂ ਕਾਹਤੇ ਮੰਗਣ ਲੱਗਾ? ਪਹਿਲਾਂ ਸਾਡੇ ਕੋਲੋਂ ਲੈ ਲੈ ਕੇ ਤੂੰ ਇਹ ਦੁਕਾਨ ਖੜੀ ਕਰ ਲਈ, ਹੁਣ ਤੂੰ ਕਹਿੰਦਾ ਇੱਥੋਂ ਆ ਕੇ ਮੰਗੋ। ਦਸਾਂ ਪਾਤਸ਼ਾਹੀਆਂ ਦੇ ਵੇਲੇ ਕੋਈ ਗੁਰੂ ਗ੍ਰੰਥ ਸਾਹਿਬ ਚੋਂ ਕੋਈ ਗਵਾਹੀ ਨਹੀਂ ਮਿਲਦੀ ਤੁਹਾਨੂੰ। ਜਦੋਂ ਇਹ ਇਹ ਗੋਲਕ ਦੇ ਉੱਤੇ ਲਿਖ ਦਿੰਦੇ ਨਾ ਵੀ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਉਹਨਾਂ ਨੂੰ ਪੁੱਛਿਆ ਕਰੋ ਵੀ ਪੰਜਵੇਂ ਪਾਤਸ਼ਾਹ ਨੇ ਮੰਗਿਆ ਹੀ ਨਾ ਹੋਊਗਾ। ਮੰਗਦਾ ਕੀ ਆ ਬੰਦਾ, ਆਮ ਬੰਦਾ ਕੀ ਮੰਗਦਾ? ਸਭ ਤੋਂ ਪਹਿਲਾਂ ਤਾਂ ਜ਼ਿੰਦਗੀ ਮੰਗਦਾ। ਉਹਨੂੰ ਚਾਹੇ ਬਿਮਾਰੀ ਆਉਂਦੀ ਹੋਵੇ ਕੋਈ, ਚਾਹੇ ਕੋਈ ਮੁਸ਼ਕਲ ਹੋਵੇ, ਲੰਬੀ ਲੰਬੀ ਜ਼ਿੰਦਗੀ ਮੰਗਦਾ ਬੰਦਾ। ਅੱਠਵੇਂ ਪਾਤਸ਼ਾਹ ਦਾ ਜੀਵਨ ਪੜ੍ਹ ਕੇ ਦੇਖ ਲਓ, ਪੰਜਵੇਂ ਪਾਤਸ਼ਾਹ ਦਾ, ਨੌਵੇਂ ਪਾਤਸ਼ਾਹ ਦਾ, ਦਸਵੇਂ ਪਾਤਸ਼ਾਹ ਦਾ। ਜੇ ਇਸ ਘਰ ਵਿੱਚੋਂ ਇਹ ਮੰਗਿਆ ਮਿਲਦਾ ਤੇ ਉਹਨੇ ਮੰਗਿਆ ਹੀ ਨਾ ਹੋਊਗਾ, ਉਹਨਾਂ ਨੂੰ ਲੋੜ ਨਾ ਹੋਊਗੀ। ਨੌਵੇਂ ਪਾਤਸ਼ਾਹ ਦੇ ਪ੍ਰਚਾਰ ਨਾਲ ਦਿੱਲੀ ਦਾ ਤਖਤ ਹਿੱਲ ਰਿਹਾ ਸੀ। ਜਨੇਊ ਵਾਲਾ ਤਾਂ ਬਹਾਨਾ ਕੀਤਾ ਗਿਆ ਭਈ ਜੰਮੂ ਕਸ਼ਮੀਰ ਦੇ ਪੰਡਤਾਂ ਨੂੰ ਆਏ ਜੀ ਇੱਥੇ, ਉਹ ਤਾਂ ਅਸਾਮ ਤੱਕ ਜਾ ਕੇ ਪ੍ਰਚਾਰ ਕਰਕੇ ਆਏ। ਕੀ ਉਹਨਾਂ ਦੀ ਪਲਾਨ ਜਿਹੜੀ ਆ ਇੱਦਾਂ ਹੀ ਸੀ ਵੀ ਨੌ ਸਾਲ ਦਾ ਮੇਰਾ ਬੱਚਾ ਆਪੇ ਜਿੱਦਾਂ ਮਰਜ਼ੀ ਕਰਨਗੇ ਉਹ, ਮੈਂ ਕੁਰਬਾਨੀ ਕਰਕੇ ਗਾਹਾਂ ਜਾਵਾਂ, ਸੁਰਖਰੂ ਹੋਵਾਂ। ਇਹ ਪਲਾਨ ਸੀ ਉਹਨਾਂ ਦੀ। ਕੋਈ ਬਾਪ ਇੱਦਾਂ ਸੋਚ ਸਕਦਾ ਕਦੇ? ਆਮ ਦੁਨਿਆਵੀ ਬਾਪ ਵੀ ਇੱਦਾਂ ਸੋਚ ਸਕਦਾ? ਕਰਜ਼ਾ ਹੋਵੇ, ਕੋਈ ਵੱਡੀ ਪਲਾਨ ਹੋਵੇ, ਕਰਜ਼ਾ ਹੋਵੇ, ਕੋਈ ਬਾਪ ਇੱਦਾਂ ਸੋਚੂਗਾ ਕਿ ਵੱਡਾ ਕਰਜ਼ਾ ਆ, ਕਿਤੇ ਬੈਂਕਰਪਟ ਹੋ ਕੇ ਨਾ ਮੈਂ ਮਰਾਂ, ਮੈਂ ਪਹਿਲਾਂ ਪਹਿਲਾਂ ਮਰ ਜਾਵਾਂ, ਨਿਆਣੇ ਆਪੇ ਬੈਂਕਰਪਟ ਹੋ ਜੋ ਮਰਜ਼ੀ ਕਰਨ, ਮੈਂ ਮੈਨੂੰ ਤੀਵੀਂ ਆਪੇ ਭੁਗਤੂ। ਐਡੇ ਵੱਡੇ ਤਖਤ ਨਾਲ ਲੜਾਈ ਬੀੜ ਕੇ ਕੀ ਕੀ ਨੌਵੇਂ ਪਾਤਸ਼ਾਹ ਦੇ ਦਿਮਾਗ 'ਚ ਨਹੀਂ ਇਹ ਗੱਲ ਹੋਊਗੀ ਕਿ ਜੇ ਮੈਨੂੰ ਇਸ ਤਰ੍ਹਾਂ ਚੌਂਕ 'ਚ ਬਿਠਾ ਕੇ ਕਤਲ ਕਰ ਸਕਦੇ ਆ, ਮੇਰੇ ਪਰਿਵਾਰ ਨਾਲ ਕੀ ਕਰਨਗੇ? ਉਹ ਦਿਲੋਂ ਇੱਦਾਂ ਚਾਹੁੰਦੇ ਹੋਣਗੇ ਵੀ ਮੈਨੂੰ, ਮੈਂ ਤਾਂ ਇੱਦਾਂ ਬੈਠ ਕੇ ਬਸ ਮਸਤੀ ਦੇ ਨਾਲ ਉਹ 'ਚ ਭੇਦ ਅਭੇਦ ਹੋ ਜਾਣਾ, ਟੱਬਰ ਦਾ ਕੋਈ ਨਹੀਂ। ਪੰਜਵੇਂ ਪਾਤਸ਼ਾਹ ਦੀ ਇਹ ਇੱਛਾ ਹੋਊਗੀ ਕਿ ਗਿਆਰਾਂ ਸਾਲ ਦਾ ਬੱਚਾ ਪੈਰਾਂ ਤੇ ਹੋਵੇ ਚਾਹੇ ਨਾ ਹੋਵੇ, ਮੈਨੂੰ ਕੋਈ ਨਹੀਂ, ਮੈਂ ਮੈਂ ਆਪਣਾ ਤੇਰਾ ਕੀ ਆ ਮੀਠਾ ਲਾਗੇ ਬਸ। ਇਹ ਅਰਥ ਸੀਗੇ ਗੁਰਬਾਣੀ ਦੇ। ਮਤਲਬ ਮੈਂ ਕਹਿਣਾ ਚਾਹੁੰਦਾ ਹਰ ਇੱਕ ਦੇ ਅੰਦਰ ਇੱਛਾ ਹੁੰਦੀ ਆ। ਹਾਂ, ਇਹ ਗੱਲ ਆ ਸਮਝੌਤੇ ਕਰਕੇ ਜਲੀਲ ਕਰਵਾ ਕੇ ਆਪਣੇ ਆਪ ਨੂੰ, ਜਿਹੜੀ ਆਪਣੀ ਸੋਚ ਆ, ਆਪਣਾ ਐਟੀਟਿਊਡ ਆ, ਉਹਨੂੰ ਛੱਡ ਕੇ ਕੁਛ ਕੁਛ ਲੋਕ ਹੁੰਦੇ ਇਦਾਂ ਦੀ ਧਰਤੀ ਦੇ ਜਿਹੜੇ ਕਹਿੰਦੇ ਜੀਣਾ ਤਾਂ ਇਹਨਾਂ ਇੱਦਾਂ ਆਪਣੀਆਂ ਸ਼ਰਤਾਂ ਨਾਲ ਜੀਣਾ, ਸਿਰਫ ਜੀਣ ਦੇ ਲਈ ਸਮਝੌਤਾ, ਪਸ਼ੂਆਂ ਵਾਂਗ ਪਸ਼ੂਆਂ ਵਾਲਾ ਜੀਵਨ ਜੀਣ ਦੇ ਲਈ ਕੁਝ ਸਮਝੌਤਾ ਕਰਕੇ, ਕਿਸ ਦੀ ਈਨ ਮੰਨ ਕੇ, ਕੁਛ ਗੱਲਾਂ ਕਿਸੇ ਦੀਆਂ ਮੰਨ ਕੇ, ਆਪਣੀ ਸੋਚ ਨੂੰ ਤਿਆਗ ਕੇ, ਆਪਣੇ ਰਾਹ ਨੂੰ ਤਲਾਂਜਲੀ ਦੇ ਕੇ ਨਹੀਂ ਜੀਣਾ, ਉਹ ਇੱਕ ਵੱਖਰੀ ਗੱਲ ਆ। ਪਰ ਜੀਣ ਦੀ ਇੱਛਾ ਹਰ ਜਿਹੜੀ ਸੋਚ ਆ, ਜਿਹੜੀ ਪਲੈਨਿੰਗ ਆ, ਉਹਨੂੰ ਹਰ ਕੋਈ ਚਾਹੁੰਦਾ ਹੋਊਗਾ ਕਿ ਮੈਂ ਸਿਰੇ ਲਾ ਕੇ ਜਾਵਾਂ। ਜੇ ਹੁਣ ਤੱਕ ਹਕੂਮਤ ਨੇ ਇਹ ਧੱਕੇ ਕੀਤੇ ਆ, ਮੈਂ ਇਹ ਕਹਾਂ ਸਾਰਿਆਂ ਨੂੰ ਕਿ ਮੈਨੂੰ ਨਹੀਂ ਇਸ ਸੰਸਾਰ ਨਾਲ ਕੋਈ ਵੀ, ਮੈਂ ਤਾਂ ਇਹ ਤੋਂ ਵਿਰਾਟ ਸੰਸਾਰ ਤੋਂ ਪਰੇ ਹੋ ਚੁੱਕਾ। ਮੇਰੀ ਬਹੁਤੀ ਲਾਲਸਾ ਨਹੀਂ ਹੈ, ਮੈਂ ਬਹੁਤੀਆਂ ਇੱਛਾਵਾਂ ਨਹੀਂ ਰੱਖਦਾ, ਮੈਂ ਤਮਾ ਨਹੀਂ ਪਾਲਦਾ, ਮੈਂ ਤਾਂ ਬਹੁਤ ਨਿਰਲੇਪ ਆ ਇਹ ਤੋਂ। ਮੈਂ ਤਾਂ ਜਿੱਦਾਂ ਚਿੱਕੜ ਦੇ ਵਿੱਚ ਕਮਲ ਹੁੰਦਾ ਇਦਾਂ ਆ। ਕੋਈ ਪੁੱਛੂਗਾ ਨਾ ਵੀ ਜਿਹੜੀ ਤੇਰੀ ਸੋਚ ਆ, ਜਿਹੜੇ ਲੋਕ ਤੇਰੇ ਤੇ ਵਿਸ਼ਵਾਸ ਕਰਕੇ ਬੈਠੇ ਆ, ਜਿਹੜੇ ਸੁਪਨੇ ਤੈਂ ਦਿਖਾਏ ਸੰਸਾਰ ਨੂੰ, ਜਿਹੜੀਆਂ ਗੱਲਾਂ ਤੈਂ ਕਹੀਆਂ ਲੋਕਾਂ ਨੂੰ, ਲੋਕ ਖੜ ਗਏ, ਉਹਨਾਂ ਦੇ ਵਿੱਚ ਹਿੰਮਤ ਨਹੀਂ, ਉਹਨਾਂ ਨੂੰ ਪਤਾ ਨਹੀਂ ਕਿੱਦਾਂ ਹੋਣੀ ਆ, ਫਿਰ ਵੀ ਖੜ ਗਏ ਉਹ ਤੇਰੇ ਕਰਕੇ, ਉਹਨਾਂ ਦਾ ਕੀ ਬਣੂਗਾ? ਉਹਨਾਂ ਨੂੰ ਇਕੱਲੇ ਛੱਡ ਚੱਲਾਂ ਤੂੰ ਸਿਰਫ ਇਹ ਸੋਚ ਕੇ ਵੀ ਮੈਂ ਸ਼ਾਂਤ ਉਹਦੀ ਗੋਦੀ 'ਚ ਬਹਿਣਾ ਜਾ ਕੇ, ਮੈਨੂੰ ਸਵਰਗ ਚਾਹੀਦਾ, ਮੈਨੂੰ ਤਾਂ ਅਕਾਲ ਪੁਰਖ ਚਾਹੀਦਾ, ਮੈਨੂੰ ਨਹੀਂ ਇਸ ਸੰਸਾਰ ਨਾਲ ਕੁਛ ਵੀ। ਇੱਦਾਂ ਦੇ ਆਗੂ ਹੋਣਗੇ ਸਾਡੇ ਗੁਰੂ ਸਾਹਿਬ? ਕਦੇ ਵੀ ਨਹੀਂ ਹੋ ਸਕਦਾ। ਹਾਂ, ਇਹ ਹੋਇਆ ਹੋਇਆ ਕਿਸੇ ਨੇ ਸ਼ਰਤ, ਪਹਿਲੀ ਗੱਲ ਤਾਂ ਬਾਦਸ਼ਾਹ ਕਦੇ ਇਦਾਂ ਕਰ ਨਹੀਂ ਸਕਦਾ ਵੀ ਆਪਸ਼ਨਾਂ ਦਿੰਦੇ ਹੋਣ। ਵੱਡੇ ਵੱਡੇ ਮਸਲੇ ਹੁੰਦੇ ਆ, ਠੀਕ ਹੈ, ਉੱਥੇ ਆਰ ਹੁੰਦੀ ਆ ਜਾਂ ਪਾਰ ਹੁੰਦੀ ਆ। ਇੱਕ ਇੱਕ ਕਹਾਣੀਆਂ ਘੜ ਲਈਆਂ ਜਾਂਦੀਆਂ ਬਾਅਦ ਵਿੱਚ। ਸਾਨੂੰ ਜਿਹੜੇ ਅੱਜ ਵੀ ਸਾਡੇ ਵਿਦਵਾਨ, ਸਾਡੇ ਸਕਾਲਰ ਆ, ਉਹਨਾਂ ਬਾਰੇ ਸੋਚ ਕੇ ਦੇਖੋ ਕਿੰਨੇ ਕੁ ਦਿਮਾਗੀ ਆ, ਕਿੰਨੇ ਕੁ ਨਿਰਪੱਖ ਹੋ ਕੇ ਸੋਚ ਸਕਦੇ ਆ। ਕੁੱਲ ਮਿਲਾ ਕੇ ਤੁਸੀਂ ਸਾਰੇ ਸਾਰੇ ਦੇ ਸਾਰੇ ਰਹਿਤਨਾਮੇ ਪੜ੍ਹ ਕੇ ਦੇਖ ਲਓ, ਤੁਹਾਨੂੰ ਲੱਗੂਗਾ ਕਿ ਸਿਰੇ ਦੇ ਅਮਲੀ ਨੇ, ਜਿੱਦਾਂ ਕਿਸੇ ਭੰਗੀ ਬੰਦੇ ਨੇ ਲਿਖਿਆ ਹੋਇਆ। ਔਰ ਜਦੋਂ ਉਹ ਸਵਾਲ ਕਰੀਦੇ ਆ, ਫਿਰ ਅਗਲਾ ਇਹ ਚ ਤਾਂ ਜੀ ਮਿਲਾਵਟ ਹੋ ਗਈ ਆ।
ਸੂਰਜ ਪ੍ਰਕਾਸ਼ ਬਾਰੇ ਪੜ੍ਹ ਕੇ ਦੇਖ ਲਓ, ਦਸਵੇਂ ਪਾਤਸ਼ਾਹ ਬਾਰੇ, Tria Charitra ਬਾਰੇ ਪੜ੍ਹ ਕੇ ਦੇਖ ਲਓ। ਇੱਕ ਸਿੰਪਲ ਜਿਹੀ ਗੱਲ ਆ, ਕੋਈ ਵੀ ਆਮ ਜਿਹਾ ਬੰਦਾ ਪਿੰਡ ਦਾ, ਆਮ ਬੰਦੇ ਨੂੰ, ਪਿੰਡ ਦੇ ਨੂੰ, ਕਿਸੇ ਨੂੰ ਤੁਸੀਂ ਕਦੇ ਟਰਾਈ ਕਰਕੇ ਦੇਖਿਓ, ਜਿਹੜਾ ਬਹੁਤਾ ਸਿਆਣਾ ਨਾ ਹੋਵੇ, ਉਹਨੂੰ Tria Charitra ਦੇ ਕਿਸੇ ਇੱਕ ਚਰਿੱਤਰ ਦੀ ਕਹਾਣੀ ਜਿੱਦਾਂ ਉੱਥੇ ਲਿਖੀ ਹੋ ਆ ਨਾ, ਉੱਦਾਂ ਸੁਣਾਇਓ, ਬਿਲਕੁਲ ਅੱਖਰ ਅੱਖਰ। ਫਿਰ ਉਹਨੂੰ ਇਹ ਕਹੋ ਵੀ ਇਹਦੇ ਵਿੱਚ ਜਿਹੜੀ ਸਿੱਖਿਆ ਹੈ ਨਾ, ਉਹ ਬੜੀ ਸਾਡੇ ਕੰਮ ਆਉਣੇ ਵਾਲੀ ਆ, ਵੀ ਔਰਤ ਧੋਖਾ ਦੇ ਸਕਦੀ ਆ। ਵੀ ਹੁਣ ਇੱਦਾਂ ਕਰ, ਤੂੰ ਇਹ ਜਿਹੜੀ ਗੱਲ ਗੁਰੂ ਸਾਹਿਬ ਨੇ ਕਹੀ ਆ, ਇਹਨੂੰ ਆਪਣੇ ਟੱਬਰ, ਆਪਣੇ ਪਰਿਵਾਰ, ਆਪਣੇ ਲੋਕਾਂ ਵਿੱਚ ਲਿਜਾ ਕੇ ਉੱਥੇ ਬੈਠ ਕੇ ਉਹਨਾਂ ਨੂੰ ਸਮਝਾ, ਉਹਨਾਂ ਦੇ ਖਾਨੇ ਪਾ ਵੀ ਇੱਕ ਰਾਜਾ ਸੀ, ਉਹਦੀ ਇੱਕ ਧੀ ਸੀ, ਉਹਦੀ ਕੁੜੀ ਸੀ, ਉਹਦੀ ਤੀਵੀਂ ਸੀ, ਇੱਦਾਂ ਇੱਦਾਂ ਵਾਪਰਿਆ ਉਹਦੇ ਨਾਲ। ਵੀ ਇਸ ਕਹਾਣੀ ਨੂੰ ਜਿਹੜੀ ਮੈਂ ਤੈਨੂੰ ਸੁਣਾਈ ਆ, ਇਹਨੂੰ ਉਹਨਾਂ ਨੂੰ ਦੱਸ ਕੇ ਸਮਝਾ। ਆਮ ਬੰਦਾ ਹੋਵੇ, ਫਿਰ ਵੀ ਤੁਸੀਂ ਨੋਟ ਕਰੋਗੇ ਕਿ ਜਿੰਨੀਆਂ ਜਿੱਦਾਂ ਦੀਆਂ ਗੱਲਾਂ ਉਹਦੇ 'ਚ ਗੰਦੀਆਂ ਲਿਖੀਆਂ ਨਾ, ਜਿੱਦਾਂ ਦੇ ਸ਼ਬਦ ਵਰਤੇ ਹੋਏ ਆ, ਜਿੱਦਾਂ ਦੇ ਮੁਹਾਵਰੇ ਵਰਤੇ ਹੋਏ, ਜਿਹੜਾ ਲਹਿਜ਼ਾ ਵਰਤਿਆ ਗਿਆ ਆ, ਉਹਦੇ ਵਿੱਚੋਂ ਵੀਹ ਪਰਸੈਂਟ ਵੀ ਨਹੀਂ ਵਰਤ ਸਕੂਗਾ। ਉਹ ਬੜੇ ਸੁਲਝੇ ਸ਼ਬਦਾਂ 'ਚ ਦੂਜੇ ਬੰਦੇ ਨੂੰ ਦੱਸੂਗਾ। ਤੁਸੀਂ ਆਪ ਦੇਖ ਲਓ, ਕੋਈ ਵੀ ਤੁਹਾਡੇ ਚੋਂ ਇਮਾਨਦਾਰੀ ਨਾਲ, ਬਿਲਕੁਲ ਇਮਾਨਦਾਰੀ ਨਾਲ ਉਹਨੂੰ, ਟਕਸਾਲੀਆਂ ਨੂੰ ਅਸੀਂ ਕਹਿੰਦੇ ਹੁੰਦੇ ਆ ਵੀ ਗੁਰੂ ਸਾਹਿਬ ਦੇ ਲਿਖੇ ਹੋਏ ਨੂੰ ਜਿੱਦਾਂ ਲਿਖਿਆ ਆ ਉਹਨੂੰ ਇੱਦਾਂ ਹੀ ਪੜ੍ਹ ਕੇ ਆਪਣੇ ਟੱਬਰ ਮੂਹਰੇ ਘਰ ਦੀਆਂ ਔਰਤਾਂ ਦੇ ਵਿੱਚ ਬੈਠ ਕੇ ਉੱਦਾਂ ਹੀ ਪੜ੍ਹ ਕੇ ਉਹਦੀ ਵੀਡੀਓ ਬਣਾ ਕੇ ਕਹਿਣਾ ਦੇਖੋ ਮੈਂ ਪੜ੍ਹ ਦਿੱਤਾ, ਇਹ ਨਹੀਂ, ਇਹ ਇਹ ਬੇਵਕੂਫੀ ਹੈ। ਗੁਰੂ ਸਾਹਿਬ ਨੇ ਇੱਦਾਂ ਥੋੜ੍ਹੀ ਕੀਤੀ ਹੋਊਗੀ। ਜੇ ਅਸੀਂ ਕਹਿੰਦੇ ਗੁਰੂ ਸਾਹਿਬ ਨੇ ਲਿਖਿਆ, ਲਿਖਾਇਆ, ਆਪ ਲਿਖਿਆ ਹੋ, ਜਾਂ ਧੁੰਮੇ ਵਰਗੇ ਕਹਿੰਦੇ ਵੀ ਨਹੀਂ ਜੀ ਹਿੰਦੂ ਗ੍ਰੰਥਾਂ ਦਾ ਉਲੱਥਾ ਕੀਤਾ, ਉਲੱਥਾ ਕਰਨ ਲੱਗਿਆ ਉਹਨੂੰ ਇੱਦਾਂ ਥੋੜ੍ਹਾ ਉੱਥੇ ਲਿਖ ਦਿੱਤਾ ਵੀ ਇਹ ਜੀ ਫਲਾਣੇ ਨੇ ਕਹੀ ਗੱਲ। ਆਪਣੀ ਭਾਸ਼ਾ 'ਚ ਆਪ ਸਮਝਾਈ ਹੋਊਗੀ ਸਿੱਖਾਂ ਨੂੰ। ਜਿੰਨਾ ਮਰਜ਼ੀ ਕੋਈ ਕੱਟੜ ਟਕਸਾਲੀ ਹੋਵੇ, ਉਹ ਵੀ ਜੇ Tria Charitra ਦਾ ਜਿਹੜਾ ਉਹ ਪੱਧਰ, ਜਿਹੜਾ ਲੈਵਲ ਆ, ਉਹਨੂੰ ਉਸ ਤਰ੍ਹਾਂ ਪੜ੍ਹ ਕੇ ਜੇ ਆਪਣੇ ਟੱਬਰ ਨਾਲ, ਆਪਣੀ ਭੈਣ, ਆਪਣੀ ਮਾਂ, ਆਪਣੇ ਬੱਚੇ, ਆਪਣੇ ਪਰਿਵਾਰ ਵਿੱਚ ਬੈਠ ਕੇ ਕਿਸੇ ਨੂੰ ਸਮਝਾਊਗਾ, ਵੀ ਸੰਸਾਰ ਇਦਾਂ ਦਾ ਹੁੰਦਾ। ਇਹ ਕਹਿੰਦੇ ਆ ਕੱਲੀਆਂ ਔਰਤਾਂ ਦੀ, ਉਹ ਚ ਬੰਦਿਆਂ ਦੇ ਚਰਿੱਤਰ ਵੀ ਹੈਗੇ ਆ। ਇਹਦਾ ਮਤਲਬ ਵੀ ਗੁਰੂ ਸਾਹਿਬ ਨੇ ਇਹ ਵੀ ਸਮਝਾਇਆ ਵੀ ਬੰਦੇ ਭਰੋਸੇਯੋਗ ਨਹੀਂ ਹੁੰਦੇ। ਤਾਂ ਕੀ ਫਿਰ ਟਕਸਾਲੀ ਲੋਕਾਂ ਨੂੰ, Dasam Granth ਨੂੰ ਮੰਨਣ ਵਾਲੇ ਨੂੰ, ਚਾਹੇ ਉਹ ਅਖੰਡ ਕੀਰਤਨੀ ਆ, ਚਾਹੇ ਧਰਮ Singh ਨਿਹੰਗ ਵਾਲਾ ਲਾਣਾ ਆ, ਕੀ ਉਹਨਾਂ ਨੂੰ ਉਹ ਚਰਿੱਤਰ ਆਪਣੇ ਆਪਣੇ ਘਰ ਦੀਆਂ ਔਰਤਾਂ ਨੂੰ ਨਹੀਂ ਸਮਝਾਉਣੇ ਚਾਹੀਦੇ? ਜਿਹੜੇ ਤਾਂ ਔਰਤਾਂ ਦਾ ਵਿਹਾਰ ਪ੍ਰਗਟ ਕਰਨੇ ਵਾਲੇ ਚਰਿੱਤਰ ਆ, ਉਹਨਾਂ ਦੇ ਬਾਰੇ ਤਾਂ ਮੁੰਡਿਆਂ ਨੂੰ ਸਮਝਾਉਣਾ ਚਾਹੀਦਾ ਤੇ ਔਰਤਾਂ ਇਦਾਂ ਦੀਆਂ ਹੁੰਦੀਆਂ, ਇਹਨਾਂ ਤੇ ਭਰੋਸਾ ਨਹੀਂ ਕਰੀਦਾ। ਤੇ ਜਿਹੜੇ ਬੰਦਿਆਂ ਦੇ ਚਰਿੱਤਰ ਆ, ਉਹ ਘਰ ਦੀਆਂ ਔਰਤਾਂ ਨੂੰ ਸਮਝਾਉਣੇ ਚਾਹੀਦੇ ਆ। ਬੰਦਿਆਂ ਵਾਲੇ ਵੀ ਹੈਗੇ ਵਿੱਚ, ਬੰਦਾ ਵੀ ਧੋਖਾ ਦਿੰਦਾ, ਬੰਦੇ ਦੇ ਬੰਦੇ ਨਾਲ ਸੰਬੰਧ ਕਿੱਦਾਂ ਬਣਦੇ ਆ, ਉਹਦੀਆਂ ਐਗਜ਼ਾਮਪਲਾਂ ਦੇ ਕੇ ਹੱਦ ਮੁਕਾ ਦਿੱਤੀ ਗਈ ਕਿ ਉਹਨਾਂ ਨੂੰ ਤੁਸੀਂ ਘਰ ਦੀਆਂ ਔਰਤਾਂ ਦੇ ਵਿੱਚ ਬੈਠ ਕੇ ਸਮਝਾਉਣ ਲੱਗਿਆਂ ਵੀ ਬੰਦੇ ਚੰਗੇ ਨਹੀਂ ਹੁੰਦੇ, ਬੰਦਿਆਂ ਤੇ ਭਰੋਸਾ ਨਹੀਂ ਕਰਨਾ ਚਾਹੀਦਾ, ਉਹ ਸ਼ਬਦਾਵਲੀ ਵਰਤ ਲਓਗੇ ਹੂਬਹੂ? ਕਦੇ ਵੀ ਨਹੀਂ ਹੋ ਸਕਦਾ। ਬਹੁਤ ਸੁਲਝੇ ਹੋਏ ਤਰੀਕੇ ਦੇ ਨਾਲ ਬੰਦਾ ਗੱਲ ਦੱਸਦਾ। ਪਰ ਮੈਂ ਕਹਿੰਦਾ ਵੀ ਜਿਨ੍ਹਾਂ ਨੇ ਲਿਖ ਕੇ, ਜਿਨ੍ਹਾਂ ਨੇ ਛਪਵਾ ਕੇ, ਜਿਨ੍ਹਾਂ ਨੇ ਉਹਦੀ ਸੰਪਾਦਨਾ ਕਰਕੇ ਸਾਡੇ ਸਿਰ ਤੇ ਮੜ੍ਹ ਦਿੱਤਾ ਗੁਰੂ ਸਾਹਿਬ ਦਾ ਨਾਂ ਲੈ ਕੇ, ਉਹਨਾਂ ਦੀ ਇਮਾਨਦਾਰੀ ਬਾਰੇ ਕਦੇ ਸੋਚ ਕੇ ਦੇਖੋ, ਉਹਨਾਂ ਦੀ ਗੁਰੂ ਸਾਹਿਬ ਪ੍ਰਤੀ ਵਫਾਦਾਰੀ ਬਾਰੇ ਕਦੇ ਸੋਚ ਕੇ ਦੇਖੋ, ਕਿੰਨੇ ਕੁ ਲਾਇਲ ਹੋਣਗੇ। ਮੈਂ ਨਹੀਂ ਕਹਿੰਦਾ ਉਹਨਾਂ ਨੂੰ ਗਿਆਨ ਘੱਟ ਸੀ, ਭਾਈ ਵੀਰ Singh ਵਰਗੇ ਇਹ ਥੋੜ੍ਹਾ ਵੀ ਸਮਝਦੇ ਨਹੀਂ ਸੀ ਚੀਜ਼ ਨੂੰ। ਜੇ ਸੰਤੋਖ Singh ਵੀ ਆ ਜਿਹੜਾ ਇੰਨੀ ਕਵਿਤਾ ਲਿਖ ਸਕਦਾ, ਇੱਦਾਂ ਕਿੱਦਾਂ ਹੋ ਸਕਦਾ ਉਹਨੂੰ ਪਤਾ ਨਾ ਹੋਵੇ? ਅਕਲ ਨੌਲੇਜ ਦੀ ਘਾਟ ਦੀ ਨਹੀਂ ਮੈਂ ਗੱਲ ਕਰਦਾ, ਮੈਂ ਕਹਿੰਦਾ ਉਹਨਾਂ ਦੀ ਵਫਾਦਾਰੀ ਦੇ ਬਾਰੇ ਕਦੇ ਸੋਚ ਕੇ ਦੇਖੋ ਕਿ ਸੱਚਮੁੱਚ ਗੁਰੂ ਸਾਹਿਬ ਨਾਲ ਨਿਆਂ ਕਰਨ ਵਾਲੇ ਸੀ ਉਹ। ਜਰਾ ਵੀ ਨਹੀਂ ਉਹਨੇ ਸੋਚਿਆ ਹੋਊਗਾ ਕਿ ਜੇ ਇਦਾਂ ਦੀਆਂ ਗੱਲਾਂ ਲਿਖਾਂਗੇ, ਜਿਹੜਾ ਪੜ੍ਹਨੇ ਵਾਲਾ ਹੈ, ਲਿਖ ਅੱਗ ਲੱਗੇ ਕਿਹਨੇ ਲਿਖ ਦਿੱਤੀਆਂ, ਅਸੀਂ ਕੀ ਲੈਣਾ, ਜੇ ਮੇਰੇ ਰਾਹੀਂ ਜਾਊਗੀਆਂ। ਤੁਹਾਡਾ ਕੋਈ ਦੋਸਤ, ਤੁਹਾਡਾ ਕੋਈ ਵਾਕਫ, ਉਹਦੀ ਲੜਕੀ, ਉਹਦੀ ਵਾਈਫ ਸ਼ਰਾਬ ਪੀ ਕੇ ਕਿਤੇ ਬੈਠੀ ਹੋਵੇ, ਬਹੁਤ ਨੇੜੇ ਦਾ ਬੰਦਾ, ਤੁਸੀਂ ਉਹਨੂੰ ਖਬਰ ਦੇਣ ਲੱਗੇ ਹੋ, ਕਿੱਦਾਂ ਦਿੰਦੇ ਹੋ? ਉੱਥੇ ਜੇ ਜੇ ਤੁਹਾਡਾ ਆਪਣਾ ਹੈ ਨਾ, ਜੇ ਉਹਦੇ ਪ੍ਰਤੀ ਲਾਇਲ ਆ ਤੁਸੀਂ, ਤੇ ਬਹੁਤ ਸੁਲਝੇ ਹੋਏ ਸ਼ਬਦਾਂ 'ਚ ਗੱਲ ਕਹਿਣੀ ਆ ਤੁਸੀਂ। ਇੱਦਾਂ ਨਹੀਂ ਵੀ ਉੱਥੇ ਤੀਲੀ ਲਾ ਕੇ ਭੜਕਾ ਦੇਣਾ, ਅੱਗ ਬਾਲ ਦੇਣੀ ਉਹਦੇ ਅੰਦਰ। ਕੁੜੀ ਦੇ ਬਾਰੇ ਇੱਦਾਂ ਦੇ ਭੈੜੇ ਸ਼ਬਦ ਪਏ, ਇੱਦਾਂ ਕੱਪੜਿਆਂ ਤੋਂ ਬਾਹਰ ਹੋਈ ਫਿਰਦੀ, ਬੱਗੇ ਮਾਰਨ ਲੱਗੀ ਹੋਏ, ਇੱਦਾਂ ਨਹੀਂ ਕਰੋਗੇ ਤੁਸੀਂ, ਕਰਿਆ ਨਹੀਂ ਜਾ ਸਕਦਾ। ਗੁਰੂ ਸਾਹਿਬ ਨੂੰ ਨੈਤਿਕਤਾ ਦੇ ਪੱਧਰ ਤੋਂ ਕਿੰਨਾ ਨੀਵਾਂ ਸਿੱਟ ਦਿੱਤਾ ਸੀ, ਕਦੇ ਸੋਚਿਆ?
ਪਰ ਜਿਹੜੀ ਮੈਂ ਗੱਲ ਕਰਨੀ ਸੀ ਭਈ ਇਹ ਜਿਹੜੇ ਧਾਰਮਿਕ ਆਗੂ ਆ, ਸਾਡੇ ਲੀਡਰ ਆ, ਇਹ ਜਿਹੜੇ ਲੋਕ ਆ ਨਸ਼ਾ ਛਡਾਉਣ ਦੀਆਂ, ਬੱਚਿਆਂ ਨੂੰ ਗੁਰੂ ਘਰ ਨਾਲ ਜੋੜਨ ਦੀਆਂ ਇਹ ਤਰਕੀਬਾਂ ਘੜ ਘੜ ਕੇ ਲੈ ਕੇ, Dhumma ਕਹਿੰਦਾ ਵੀ ਪੰਜ ਪੰਜ ਬੱਚੇ, ਕੀ ਸੱਚਮੁੱਚ ਇਹਨਾਂ ਨੂੰ ਕੌਮ ਨਾਲ ਜਾਂ ਬੱਚਿਆਂ ਨਾਲ ਪਿਆਰ ਆ ਜਾਂ ਆਪਣੀ ਦੁਕਾਨ ਦੀ ਖਾਤਰ ਕਰਦੇ ਆ? ਤੁਸੀਂ ਟਕਸਾਲੀਆਂ ਨੂੰ ਭਿੰਡਰਾਂ ਵਾਲੇ ਦੇ ਦੁਆਲੇ ਦੇਖੋ, ਜਿੰਨੇ ਬੰਦੇ ਉਸ ਵੇਲੇ ਨੈਕਸਲਾਈਟ ਲਹਿਰ ਵਿੱਚੋਂ ਨਿਕਲੇ ਜਾਂ ਕੋਈ ਆਪਣੇ ਆਲੇ ਦੁਆਲੇ ਬੰਦਾ ਦੇਖੋ ਜਿਹਨੂੰ ਤੁਸੀਂ ਜਾਣਦੇ ਹੋ ਵੀ ਮੋਨਾ ਸੀ, ਸ਼ਰਾਬ ਪੀਂਦਾ ਸੀ, ਉਹ ਉੱਥੇ ਗਿਆ ਤਾਂ ਨਸ਼ਾ ਛੱਡ ਦਿੱਤਾ ਉਹਨੇ, ਜਿਹਦਾ ਛਡਵਾਇਆ ਹੋਵੇ ਨਸ਼ਾ। ਕੋਈ ਬੰਦਾ ਲੁੱਟਾਂ ਖੋਹਾਂ ਕਰਦਾ ਸੀ, ਕੋਈ ਬੰਦਾ ਫਰੌਤੀਆਂ ਲੈ ਕੇ ਕਤਲ ਕਰਦਾ ਸੀ, ਉਹਨੂੰ ਉਹਦੇ ਵਿੱਚੋਂ ਕੱਢ ਕੇ ਭਿੰਡਰਾਂ ਵਾਲੇ ਨੇ ਜੋੜ ਲਿਆ ਹੋਵੇ, ਫਿਰ ਉਹ ਤੋਂ ਕੀ ਕਰਵਾਇਆ, ਉਹਨੇ ਕੀ ਕੀਤਾ ਉੱਥੇ ਭਿੰਡਰਾਂ ਵਾਲੇ ਨੇ? ਜਿਹਨੂੰ ਉਹ ਥਾਪੜੇ ਦੇ ਦੇ ਕੇ, ਮਤਲਬ ਪਰਚੀਆਂ ਪਾ ਪਾ ਕੇ ਬੰਦਿਆਂ ਨੂੰ ਕਤਲ ਕਰਨ ਲਈ ਤੋਰਦਾ ਸੀ, ਉੱਥੇ ਆਮ ਸ਼ਰੀਫ ਕੋਈ ਵਕਾਲਤ ਕਰਨੇ ਵਾਲਾ, ਕੋਈ ਡਾਕਟਰੀ ਕਰਨੇ ਵਾਲਾ, ਕੋਈ ਚੰਗਾ ਵਪਾਰ ਕਰਨੇ ਵਾਲਾ ਬੱਚਾ ਕਰ ਕਿੱਦਾਂ ਸਕਦਾ ਸੀ? ਇਹ ਗੱਲ ਆਗੂ ਨੂੰ ਪਤਾ ਹੁੰਦਾ ਹੀ ਆ ਵੀ ਜਿਹੜੀ ਕਟਾ ਵੱਢ ਕਰਨੀ ਆ ਨਾ, ਜਿਹੜੇ ਡਾਕੇ ਮਾਰਨੇ ਆ, ਜਿਹੜਾ ਬਿਨਾਂ ਕਾਰਨ ਤੋਂ, ਬਿਨਾਂ ਕਿਸੇ ਦੁਸ਼ਮਣੀ ਤੋਂ, ਬਿਨਾਂ ਕਿਸੇ ਇਮੋਸ਼ਨ ਤੋਂ, ਬਿਨਾਂ ਕਿਸੇ ਅਟੈਚਮੈਂਟ ਤੋਂ ਜਾ ਕੇ ਕੋਈ ਬੰਦਾ ਕਿਸੇ ਹੋਰ ਦੇ ਕਹੇ ਤੇ ਕਿਸੇ ਹੋਰ ਨੂੰ ਕਤਲ ਕਰਦਾ, ਉਹ ਆਮ ਬੰਦੇ ਦਾ ਕੰਮ ਨਹੀਂ ਹੋ ਸਕਦਾ। ਉਹਦੇ ਲਈ ਤੁਹਾਡਾ ਕਸਾਈ ਹੋਣਾ, ਨਿਰਦਈ ਹੋਣਾ, ਪ੍ਰੋਫੈਸ਼ਨਲ ਹੋਣਾ, ਤੁਹਾਡਾ ਕਿਸੇ ਬਹੁਤ ਧੱਕੇ ਵਾਲੇ ਪਿਛੋਕੜ ਵਿੱਚੋਂ ਗੁਜ਼ਰੇ ਹੋਣਾ, ਜਿੱਥੇ ਬਹੁਤ ਜ਼ਿਆਦਾ ਬੁਲਿੰਗ ਹੋਈ ਹੋਵੇ ਤੁਹਾਡੇ ਨਾਲ, ਉਹਨਾਂ 'ਚ ਯਤੀਮ ਬੱਚੇ ਹੋ ਸਕਦੇ ਆ, ਉਹਨਾਂ 'ਚ ਨਸ਼ੇੜੀਆਂ ਦੇ ਨਿਆਣੇ ਹੋ ਸਕਦੇ ਆ, ਉਹਨਾਂ 'ਚ ਜਿਨ੍ਹਾਂ ਨੂੰ ਸਮਾਜ ਨਜਾਇਜ਼ ਕਹਿ ਦਿੰਦਾ, ਜਿਨ੍ਹਾਂ ਨੂੰ ਜਿਨ੍ਹਾਂ ਦੀ ਪਰਵਰਿਸ਼ ਨਹੀਂ ਹੋਈ ਠੀਕ ਠਾਕ, ਯਤੀਮ ਬੱਚੇ ਉਹ ਹੋ ਸਕਦੇ ਆ, ਜਿਹੜੇ ਪਹਿਲਾਂ ਤੋਂ ਕਿਸੇ ਨਾ ਕਿਸੇ ਗੱਲੋਂ ਸਮਾਜ ਦੇ ਨਾਲ ਖਫਾ ਹੈ, ਜਿਨ੍ਹਾਂ ਦੇ ਅੰਦਰੋਂ ਦਇਆ ਅਲੋਪ ਹੋ ਚੁੱਕੀ ਆ, ਜਿਹੜੇ ਰੀਜ਼ਨਿੰਗ ਦੇ ਨਾਲ ਨਿਆਂ ਕਰ ਹੀ ਨਹੀਂ ਸਕਦੇ ਕਦੇ। ਉਹ ਲੋਕ, ਇਹਨਾਂ ਨੂੰ ਪਤਾ ਹੁੰਦਾ ਵੀ ਉਹ ਲੋਕ, ਉਹ ਬੰਦੇ ਹੀ ਕੰਮ ਆ ਸਕਦੇ।
ਤੇ ਜਿਨ੍ਹਾਂ ਨੂੰ ਜਦੋਂ ਅਸੀਂ ਕਹਿੰਦੇ ਹਾਂ ਵੀ ਨਸ਼ੇ ਛਡਵਾਉਂਦੇ ਆ, ਇਹ ਉਹ ਪਿਛੋਕੜ ਵਿੱਚੋਂ, ਗੰਦ ਵਿੱਚੋਂ ਕੱਢ ਕੇ ਲੈ ਜਾਂਦੇ ਆ। ਕੱਢ ਕੇ ਮਤਲਬ ਇੱਕ ਬੰਦਾ ਆਮ ਮੋਨਾ ਫਿਰਦਾ ਸੀ, ਇਹਨੀ ਪੱਗ ਬਣਵਾ ਦਿੱਤੀ ਸਿਰ ਤੇ। ਆਮ ਬੰਦਾ ਕਦੇ ਕਦੇ ਸ਼ਰਾਬ ਪੀ ਲੈਂਦਾ ਸੀ, ਸ਼ਰਾਬ ਹੁਣ ਅੰਮ੍ਰਿਤਪਾਲ ਦੇ ਜਿਹੜੇ ਨੇੜੇ ਬੰਦੇ ਆ, ਮੈਂ ਦਰਜਨਾਂ ਬੰਦਿਆਂ ਨਾਲ ਮੇਰੀ ਗੱਲ ਹੋਈ ਆ, ਹੁਣ ਨਹੀਂ, ਖਾਸ ਕਰਕੇ ਉਹਨਾਂ ਦਿਨਾਂ 'ਚ। ਤੁਸੀਂ ਆਪ ਜਿਹੜੇ ਬੰਦੇ ਪੰਜਾਬ 'ਚੋਂ ਸੁਣਦੇ ਆ, ਜਿਹੜੇ ਵੀ ਤੁਹਾਡੇ ਪਿੰਡ 'ਚੋਂ ਬੰਦੇ ਗਏ ਅੰਮ੍ਰਿਤਪਾਲ ਦੇ ਨਾਲ, ਉਹਨਾਂ ਉਹਨਾਂ ਦਾ ਪਿਛੋਕੜ ਦੇਖੋ ਕਿੱਦਾਂ ਦਾ। ਨਸ਼ਾ ਕਰਨੇ ਵਾਲੇ ਹੋਣਗੇ, ਘਰਦਿਆਂ ਨਾਲ ਲੜਨੇ ਵਾਲੇ ਹੋਣਗੇ।